ਲੰਬੇ ਸਮੇਂ ਤੱਕ ਇੱਕੋ ਜਗ੍ਹਾ ਦੇ ਉੱਤੇ ਬੈਠਣਾ ਤੁਹਾਡੀ ਸਿਹਤ ਲਈ ਖਤਰਨਾਕ ਹੋ ਸਕਦਾ ਹੈ। ਸਿਰਫ ਦੋ ਮਿੰਟ ਦਾ ਇਹ ਫਾਰਮੂਲਾ ਤੁਹਾਨੂੰ ਦੱਸਾਂਗੇ। ਮਾਹਿਰਾਂ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਜੇਕਰ ਤੁਸੀਂ ਇਹ ਦੋ ਮਿੰਟ ਦਾ ਫਾਰਮੂਲਾ ਅਜ਼ਮਾ ਲੈਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਬਹੁਤ ਫਾਇਦਾ ਹੋਵੇਗਾ। ਹਾਲਾਂਕਿ ਅੱਜ ਦੀ ਜੋ ਲਾਈਫਸਟਾਈਲ ਚੱਲ ਰਹੀ ਹੈ, ਸੋਸ਼ਲ ਮੀਡੀਆ ਦੇ ਕਰਕੇ ਜੇਕਰ ਕੋਈ ਵਿਅਕਤੀ ਸੋਸ਼ਲ ਮੀਡੀਆ ਚਲਾ ਰਿਹਾ ਹੈ, ਸਕਰੋਲਿੰਗ ਕਰ ਰਿਹਾ ਹੈ, ਤਾਂ ਵਾਰ-ਵਾਰ ਉਸੇ ਸਕਰੋਲਿੰਗ ਦੇ ਵਿੱਚ ਉਹ ਘੰਟੇ ਬੀਤ ਜਾਂਦੇ ਨੇ, ਪਤਾ ਵੀ ਨਹੀਂ ਲੱਗਦਾ। ਤੇ ਕੰਮਕਾਜ ਦੌਰਾਨ ਜੇਕਰ ਨੌਕਰੀ ਪੇਸ਼ੇ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਬਾਹਰ ਨੌਕਰੀਆਂ ਕਰਦੇ ਨੇ, ਸੀਟਿੰਗ ਜੌਬਸ ਨੇ, ਤਾਂ ਉਹਨਾਂ ਦੇ ਲਈ ਵੀ ਇਹ ਖਤਰੇ ਦੀ ਜਿਹੜੀ ਕਿ ਘੰਟੀ ਹੋ ਸਕਦੀ ਹੈ। ਹਾਲਾਂਕਿ ਇਹ ਖਤਰਾ ਹੌਲੀ-ਹੌਲੀ ਸ਼ੁਰੂ ਹੁੰਦਾ ਹੈ ਤੇ ਬਾਅਦ ਦੇ ਵਿੱਚ ਇੱਕ ਵੱਡਾ ਬਿਮਾਰੀ ਦਾ ਕਾਰਨ ਬਣ ਜਾਂਦਾ ਹੈ। ਤਾਂ ਅੱਜਕੱਲ੍ਹ ਜ਼ਿਆਦਾਤਰ ਲੋਕਾਂ ਦਾ ਜ਼ਿਆਦਾਤਰ ਸਮਾਂ ਬੈਠਦਿਆਂ ਹੀ ਲੰਘ ਜਾਂਦਾ ਹੈ, ਫਿਰ ਚਾਹੇ ਖਾਲੀ ਵਿਹਲੇ ਬੈਠੇ ਸਕਰੋਲ ਕਰਨਾ ਹੋਵੇ ਜਾਂ ਫਿਰ ਦਿਨ ਦੇ ਅੱਠ ਤੋਂ ਦਸ ਘੰਟੇ ਦਫ਼ਤਰ ਦੇ ਵਿੱਚ ਬੈਠ ਕੇ ਕੰਮ ਕਰਨਾ ਹੋਵੇ। ਲੰਮੇ ਸਮੇਂ ਤੱਕ ਬੈਠੇ ਰਹਿਣ ਦੀ ਇਹ ਆਦਤ ਸਾਡੀ ਸਿਹਤ ਦੇ ਉੱਤੇ ਬਹੁਤ ਮਾੜਾ ਅਸਰ ਪਾਉਂਦੀ ਹੈ। ਡਾਕਟਰਾਂ ਦੇ ਅਨੁਸਾਰ ਇਹ ਸਾਡੀ ਦਿਲ ਦੀ ਸਿਹਤ ਦੇ ਉੱਤੇ ਵੀ ਨਕਾਰਾਤਮਕ ਪ੍ਰਭਾਵ ਪਾਉਂਦੀ ਹੈ। ਜ਼ਿਆਦਾ ਬੈਠੇ ਰਹਿਣ ਦੇ ਨਾਲ ਖੂਨ ਦਾ ਸਰਕੂਲੇਸ਼ਨ ਹੌਲੀ ਹੋ ਜਾਂਦਾ ਹੈ, ਜਿਸ ਦੇ ਨਾਲ ਲੰਬੇ ਸਮੇਂ ਦੇ ਵਿੱਚ ਨਸ਼ਾ ਜੋ ਕਿ ਨਸਾਂ ਦੇ ਵਿੱਚ ਫੈਟ ਜਮਾਉਣਾ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਦੇ ਨਾਲ ਦਿਲ ਦੇ ਉੱਤੇ ਵਧੇਰੇ ਦਬਾਅ ਪੈਂਦਾ ਹੈ ਅਤੇ ਦਿਲ ਦੇ ਨਾਲ ਸੰਬੰਧਿਤ ਬਿਮਾਰੀਆਂ ਦਾ ਖਤਰਾ ਵੀ ਹੋਰ ਵੱਧ ਜਾਂਦਾ ਹੈ। ਇਸ ਤੋਂ ਬਚਣ ਦੇ ਲਈ ਸੀਨੀਅਰ ਕਾਰਡੀਓਲੋਜਿਸਟ ਡਾਕਟਰ ਸਾਕੇਤ ਗੋਇਲ ਇੱਕ ਸਾਦਾ ਤੇ ਜੋ ਕਿ ਵਰਤਣਯੋਗ ਫਾਰਮੂਲਾ ਦੱਸਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਜਿਸ ਨੂੰ ਹਰ ਕੋਈ ਆਸਾਨੀ ਦੇ ਨਾਲ ਫੋਲੋ ਕਰ ਸਕਦਾ ਹੈ। ਤਾਂ ਕਾਰਡੀਓਲੋਜਿਸਟ ਡਾਕਟਰ ਸਾਕੇਤ ਆਪਣੇ Instagram ਦੇ ਉੱਤੇ ਦੱਸਦੇ ਨੇ ਕਿ ਲਗਾਤਾਰ ਬਹੁਤ ਦੇਰ ਤੱਕ ਬੈਠੇ ਰਹਿਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਕਾਫੀ ਵੱਧ ਜਾਂਦਾ ਹੈ। ਇਸ ਹਾਲਤ ਦੇ ਵਿੱਚ ਤੁਸੀਂ ਇੱਕ ਸੌਖਾ ਫਾਰਮੂਲਾ ਫੋਲੋ ਕਰ ਸਕਦੇ ਹੋ, ਅਠਵੰਜਾ ਮਿੰਟ ਅਤੇ ਦੋ ਮਿੰਟ ਵਿਆਯਾਮ। ਜੀ ਹਾਂ, ਇਸ ਦਾ ਸਿੱਧਾ ਅਰਥ ਹੈ ਕਿ ਹਰ ਇੱਕ ਘੰਟੇ ਦੇ ਵਿੱਚੋਂ ਤੁਸੀਂ ਦੋ ਮਿੰਟ ਖੜ੍ਹ ਕੇ ਹਿਲਜੁਲ ਕਰੋ ਜਾਂ ਫਿਰ ਹਲਕਾ ਵਿਆਯਾਮ ਕਰੋ ਤੇ ਬਾਕੀ ਅਠਤਾਲੀ ਮਿੰਟ ਆਰਾਮ ਦੇ ਨਾਲ ਕੰਮ ਕਰੋ। ਤਾਂ ਡਾਕਟਰ ਜੋ ਕਿ ਸਾਕੇਤ ਨੇ ਕੁੱਲ ਅੱਠ ਵੱਖ-ਵੱਖ ਜੋ ਕਿ ਐਕਸਰਸਾਈਜ਼ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਨੂੰ ਤੁਸੀਂ ਹਰ ਘੰਟੇ ਬਦਲ-ਬਦਲ ਕੇ ਕਰ ਸਕਦੇ ਹੋ ਤੇ ਹਰ ਐਕਸਰਸਾਈਜ਼ ਲਗਭਗ ਇੱਕ ਮਿੰਟ ਦੇ ਵਿੱਚ ਪੂਰੀ ਹੋ ਜਾਵੇਗੀ। ਫਿਰ ਤੁਹਾਨੂੰ ਇੱਕ ਮਿੰਟ ਤੱਕ ਤੁਰਨਾ ਹੈ। ਇਸ ਤਰ੍ਹਾਂ ਤੁਸੀਂ ਆਪਣੇ ਅੱਠ ਘੰਟਿਆਂ ਦੇ ਕੰਮ ਦੇ ਨਾਲ ਜੋ ਕਿ ਉਸ ਦੇ ਨਾਲ ਨਾਲ ਕੰਮ ਦੇ ਨਾਲ ਨਾਲ ਵਿਆਯਾਮ ਵੀ ਤੁਸੀਂ ਆਸਾਨੀ ਦੇ ਨਾਲ ਮੈਨੇਜ ਕਰ ਸਕਦੇ ਹੋ। ਤਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਾਈ ਚੀ ਹੌਪ ਸਟ੍ਰੈਚ। ਜੀ ਹਾਂ, ਇਸ ਨੂੰ ਕਰਨ ਦੇ ਲਈ ਸਿੱਧੇ ਖੜੇ ਹੋ ਜਾਓ ਅਤੇ ਆਪਣੇ ਪੈਰਾਂ ਦੇ ਅੰਗੂਠਿਆਂ ਦੇ ਉੱਤੇ ਉੱਪਰ ਹੇਠਾਂ ਹੌਲੀ-ਹੌਲੀ ਮੂਵ ਕਰੋ। ਇਸ ਦੌਰਾਨ ਇੱਕ ਹੱਥ ਨੂੰ ਉੱਪਰ ਅਤੇ ਦੂਜੇ ਹੱਥ ਨੂੰ ਹੇਠਾਂ ਲਿਆਓ। ਇਹੀ ਮੂਵਮੈਂਟ ਲਗਭਗ ਪੰਜਾਹ ਵਾਰ ਦੁਹਰਾਓ। ਫਿਰ ਹੈ ਸੇਮੀ ਪੁਸ਼ ਅਪ। ਜੀ ਹਾਂ, ਇਸ ਦੇ ਲਈ ਕਿਸੇ ਵੀ ਪੌੜੀ ਜੋ ਕਿ ਸਟੇਅਰ ਦਾ ਸਹਾਰਾ ਲਓ ਅਤੇ ਪੁਸ਼ ਅਪ ਕਰੋ। ਤੁਸੀਂ ਲਗਭਗ ਦਸ ਤੋਂ ਪੰਦਰਾਂ ਪੁਸ਼ ਅਪਸ ਕਰ ਸਕਦੇ ਹੋ। ਫਿਰ ਆਉਂਦਾ ਹੈ ਜੋ ਕਿ ਸੀਟਿੰਗ ਲੈਗ ਰੈਜ਼ਿਸਟੈਂਸ। ਜੀ ਹਾਂ, ਇੱਕ ਕੁਰਸੀ ਦੇ ਉੱਤੇ ਬੈਠੋ ਅਤੇ ਆਪਣੇ ਪੈਰਾਂ ਦੇ ਅੰਗੂਠਿਆਂ ਨੂੰ ਉੱਪਰ ਹੇਠਾਂ ਮੂਵ ਕਰੋ। ਇਸ ਨੂੰ ਦਸ ਦੇ ਸੈੱਟ ਦੇ ਵਿੱਚ ਤਿੰਨ ਵਾਰ ਦੁਹਰਾਇਆ ਜਾ ਸਕਦਾ, ਯਾਨੀ ਕਿ ਦਸ ਦਸ ਵਾਰ ਤੁਸੀਂ ਤਿੰਨ ਵਾਰ ਕਰ ਸਕਦੇ ਹੋ। ਫਿਰ ਹੈਗਾ ਰਿਵਰਸ ਡਿਪ। ਜੀ ਹਾਂ, ਕਿਸੇ ਵੀ ਪੌੜੀ ਜਾਂ ਫਿਰ ਨੀਵੇਂ ਚੀਜ਼ ਦੇ ਕੋਲ ਬੈਠੋ, ਆਪਣੇ ਦੋਵੇਂ ਹੱਥਾਂ ਦੇ ਨਾਲ ਉਸ ਨੂੰ ਫੜ ਕੇ ਉੱਪਰ ਹੇਠਾਂ ਮੂਵ ਕਰੋ। ਇਸ ਨੂੰ ਤੁਸੀਂ ਪੱਚੀ ਵਾਰ ਤੱਕ ਕਰ ਸਕਦੇ ਹੋ। ਫਿਰ ਹੈ ਵਾਲ ਸਿਟ। ਜੀ ਹਾਂ, ਕੰਧ ਦੇ ਨਾਲ ਆਪਣੀ ਕਮਰ ਲਗਾਓ ਅਤੇ ਕੁਰਸੀ ਵਾਂਗ ਤਿਰਛੇ ਹੋ ਕੇ ਬੈਠਣ ਵਾਲੀ ਪੋਜੀਸ਼ਨ ਬਣਾਓ। ਇਸ ਪੋਜੀਸ਼ਨ ਨੂੰ ਚਾਲੀ ਤੋਂ ਸੱਠ ਸੈਕਿੰਡ ਤੱਕ ਹੋਲਡ ਰੱਖੋ। ਫਿਰ ਹੈ ਲੌਗ ਸਵਿੰਗ। ਜੀ ਹਾਂ, ਸਿੱਧੇ ਖੜੇ ਹੋ ਜਾਓ ਤੇ ਹੁਣ ਆਪਣੇ ਇੱਕ ਪੈਰ ਨੂੰ ਅੱਗੇ ਪਿੱਛੇ ਮੂਵ ਕਰੋ। ਹਰ ਪੈਰ ਨੂੰ ਲਗਭਗ ਪੰਦਰਾਂ ਵਾਰ ਇਸੇ ਤਰ੍ਹਾਂ ਹਿਲਾਓ। ਫਿਰ ਆਉਂਦਾ ਹੈਗਾ ਤਾਈਚੀ ਸਕੁਆਟ ਪੁਸ਼। ਜੀ ਹਾਂ, ਇਸ ਦੇ ਲਈ ਆਪਣੇ ਹੱਥ ਮੋੜ ਕੇ ਸਿੱਧੇ ਖੜੇ ਹੋ ਜਾਓ, ਫਿਰ ਆਪਣੀ ਬਾਡੀ ਨੂੰ ਇੱਕ ਪਾਸੇ ਮੂਵ ਕਰੋ, ਫਿਰ ਦੂਜੇ ਪਾਸੇ। ਇਹ ਇੱਕ ਤਰ੍ਹਾਂ ਦਾ ਜੋ ਕਿ ਸਕੁਆਟ ਪੋਜ਼ ਹੈ, ਜਿਸ ਨੂੰ ਤੁਸੀਂ ਪੰਜਾਹ ਵਾਰ ਤੱਕ ਕਰ ਸਕਦੇ ਹੋ। ਫਿਰ ਹੈ ਰੱਸੀ ਕੁੱਦਣਾ। ਜੀ ਹਾਂ, ਜਿਵੇਂ ਰੱਸੀ ਕੁੱਦਦੇ ਹਾਂ, ਬਿਨਾਂ ਰੱਸੀ ਦੇ ਲਗਭਗ ਸੌ ਵਾਰ ਕੁੱਦੋ। ਇਹ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਸੌਖੀ ਐਕਸਰਸਾਈਜ਼ ਹੈ। ਤਾਂ ਇਹ ਐਕਸਰਸਾਈਜ਼ ਕਰਕੇ ਤੁਸੀਂ ਆਪਣੇ ਦਿਨ ਦੇ ਵਿੱਚ ਆਪਣੇ ਬਾਡੀ ਨੂੰ ਫਿਟ ਰੱਖ ਸਕਦੇ ਹੋ ਤੇ ਜਿਹੜੀ ਥਕਾਵਟ ਹੁੰਦੀ ਹੈ ਉਹ ਵੀ ਤੁਹਾਨੂੰ ਨਹੀਂ ਹੋਵੇਗੀ ਤੇ ਜਿਹੜੀ ਬਿਮਾਰੀ ਲੱਗਣੀ ਵਾਲੀ ਹੋਏਗੀ ਉਹ ਵੀ ਤੁਹਾਨੂੰ ਨਹੀਂ ਲੱਗੇਗੀ।